ਬਾਕੀ ਇੱਥੇ ਉਹ ਖੋਲ ਗੇਟ, ਫਿਰ ਕੱਢੀ ਟਰਾਲੀ ਬਾਹਰ। ਲਓ ਵੀ ਮਿੱਤਰੋ, ਡੀਜ਼ਲ ਆ ਰਿਹਾ ਅੱਜ ਤੇ ਸੀਜ਼ਨ ਦਾ ਜਿਹੜਾ ਹੁਣ ਅੱਗੇ ਚੱਲਣਾ ਕਣਕ ਦਾ ਸੀਜ਼ਨ ਆਪਣੇ ਤਕਰੀਬਨ ਪੰਦਰਾਂ ਪੰਦਰਾਂ ਤੇ ਬਾਅਦ ਹੀ ਚੱਲਣਾ, ਪਰ ਆਇਆ ਵੀ ਅੰਕਲ ਦੀ ਵੀ ਥੋੜੀ ਜਿਹੀ ਹੈਡੇਕ ਚੱਕੀ ਜਾਊਗੀ, ਕਿਉਂਕਿ ਐਂ ਵੀ ਉਹਨਾਂ ਦਾ ਵੀ ਕੰਮ ਖਾਸਾ ਆਉਂਦਾ ਹੈ। ਉਹਨਾਂ ਨੇ ਆਲੇ ਦੁਆਲੇ ਜਿੰਨੇ ਵੀ ਸਾਡੇ ਹਨਾ ਮੇਨ ਮੇਨ ਆਪਣੇ ਜਿੰਨੇ ਵੀ ਰੈਫਰੈਂਸ ਸਾਰੇ ਬੰਦੇ ਡੀਜ਼ਲ ਤਕਰੀਬਨ ਸਭ ਕੋਲੇ ਦੋ ਦੋ ਤਿੰਨ ਤਿੰਨ ਕਮਾਨਾ, ਕੰਮ ਖਾਸਾ ਹੋ ਜਾਂਦਾ। ਤੇ ਇੱਕ ਗੱਡੀ ਆਉਣੀ ਹੈ, ਆਉਣੀ ਪਤਾ ਨਹੀਂ ਅੱਜ ਹੈ ਸ਼ਾਇਦ ਕੱਲ ਨੂੰ। ਅੱਜ ਫੋਨ ਆ ਗਿਆ ਤਾਂ ਅੰਕਲ ਕਹਿੰਦੇ ਵੀ ਜਿੰਨੇ ਕੁ ਡਰਮ ਪਏ ਆ ਡੀਜ਼ਲ ਵਾਲੇ ਸਾਰੇ ਖਾਲੀ ਕਰਕੇ ਵੀ ਆਪਣੇ ਇੱਕ ਸਾਈਡ 'ਚ ਉਹ ਕਿਉਂਕਿ ਦਿਖਾ ਦਿਓ ਉਧਰ ਕਾਰਨਰ 'ਚ ਆਪਾਂ ਉੱਥੇ ਰੱਖ ਦੇਣੇ ਸ਼ੈੱਡ ਦੇ ਮੂਹਰੇ। ਤੇ ਕਰਦੇ ਆ ਟਰਾਲੀ ਪਹਿਲਾਂ ਕੰਬਾਈਨ ਕਰੀਏ ਸਾਈਡ 'ਚ, ਆ ਥੋੜੀ ਜਿਹੀ ਮੂਹਰੇ ਲੱਗੀ ਹੋਈ ਸੀ। ਬਾਕੀ ਚ ਚਾਰ ਦਿਨ ਰਹਿ ਗਏ ਬਾਰਾਂ ਤਰੀਕ 'ਚ। ਐ ਕਹਿੰਦਾ ਪਹਿਲੀ ਵਾਰ ਪਈ ਆ ਨਾ ਟਰਾਲੀ ਵਾਲੇ ਨਾ।
ਚੱਲ ਪਰਾਂ ਹੀ ਰੱਖੀ।
ਮੈਂ ਕਿਹਾ ਦੇਖੀ ਦੇਖੀ
ਚੱਲ ਚੱਲ, ਦਿਖਦਾ ਮੈਨੂੰ। ਰਹਿਣ ਦੇ, ਰਹਿਣ ਦੇ।
ਇਹਨੂੰ ਵੀ ਕਰੋ।
ਇਹਦੇ ਪਿੱਛੇ ਜੱਚਦੀ ਆ ਟਰਾਲੀ ਪੂਰੀ ਨੀਲੇ ਰੰਗ ਪਿੱਛੇ।
ਜਿਹੜੀ ਆਪਾਂ ਸਿੰਗਲ ਟੈਰੀ ਹੈ ਨਾ, ਸਿੰਗਲ ਟੈਰੀ ਤੋਂ ਆਪਾਂ ਬਾਹਰੇ ਕੱਢ ਲੈਂਦੇ ਨੈਟ ਉਹ ਵਿੱਚ
ਹਾਂ ਹਾਂ, ਬਾਹਰੇ ਕੱਢੂਗੇ।
ਇਹਦੀ ਕਢਾਓ ਫਿਰ ਇੱਥੇ ਲੈ ਕਢਾਓ ਇਹਨੂੰ, ਇੱਥੇ ਕਢਾ ਦਿਓ ਬਸ। ਲੈ ਕੋਕੀ ਕਢਾ ਦੇ। ਬੋਲ ਲੈ ਦੱਸ ਦੇ
ਆਹ ਟਰਾਲੀ 'ਚ ਪਏ ਆ ਸਾਰੇ ਡਰਮ, ਵਿੱਚ ਟੈਂਕੀਆਂ ਰੱਖਦੀਆਂ ਦੀਆਂ, ਸਾਰਾ ਕੁਝ ਵਿੱਚ ਰੱਖਤਾ ਤਾ ਇਹਦੇ।
ਵਿੱਚ ਦੇਖੀ ਪੈ ਜੂਗਾ ਆਹ ਹੈ
ਚੱਲ ਪੈ ਜਾਣਾ
ਚਾਚਾ। ਜਿਹੜੀ ਦੂਈ ਟਰਾਲੀ ਉਹਨੂੰ ਪਟਾ ਲਾਤਾ ਹੈ।
ਲਾਤਾ। ਇਹਨੂੰ ਆਰਾਮ ਨਾਲ ਕੱਢੀ, ਪੂਰੀ ਪੂਰੀ ਜਗ੍ਹਾ ਉਰੇ ਵੀ। ਉੱਥੇ ਹੀ ਰੋਕ ਲਈ ਸ਼ਾਮਾਂ 'ਚ, ਧੁੱਪਾਂ 'ਚ ਨਾ ਲੈ ਕੇ ਜਾਈਂ, ਡਰਮ ਤਾਰ ਦੇਣੇ।
ਡਰਮ ਆਪਾਂ ਨੇ ਇੱਥੇ ਲਾਉਣੇ ਆ, ਆਪਾਂ ਗੇਟ ਤੇ ਲਾ ਲੈਣੀ ਆਪਣੀ।
ਹਾਂ ਬਸ ਸ਼ਾਮਾਂ 'ਚ ਰੋਕ ਲਾ ਬਸ।
ਕੋਈ ਨਾ ਕੋਈ
ਲੱਗੀ
ਥੋੜੀ ਜਿਹੀ ਟਰਾਲੀ ਚੱਕ ਕੇ ਟੋਕੀ ਸਾਈਡ ਪਰ।
ਇੱਧਰ।
ਕੀ ਹਾਲ ਹੈ? ਠੀਕ ਹੋ? ਦਰਵਾਜ਼ੇ ਨੂੰ ਕਹਿੰਦੇ ਕਿੰਨੀਆਂ ਇੰਨੀਆਂ ਟਰਾਲੀਆਂ
ਬਾ ਵੀਰ ਜੀ ਉਰੀ ਰੋ
ਉਹਨਾਂ ਨਾਲ ਕਰ ਗੇਟ ਖੋਲ ਦੇ, ਅੰਦਰ ਬਾਹਰ ਦਿੰਦੇ ਆਪਣੇ ਬੈਗ ਲਾ ਦੂੰਗਾ ਟਰਾਲੀ। ਫਿਰ ਉਹ ਦਰਵਾਜ਼ਾ ਖੁੱਲ੍ਹਾ
ਉਰੀ ਰੋਕ ਲਾ ਡਰਮ, ਉਰੇ ਲਾ ਦੇਣੇ ਬਸ, ਉਰੀ ਰੋਕ ਲਾ, ਉਹਦੇ ਸ਼ਾਮਾਂ 'ਚ ਰੋਕ ਲਾ ਬਸ।
ਆ ਤੇ ਉਰੇ ਲਾ ਦੀ ਤੇ ਉੱਥੇ ਲਾ
ਉਹ ਉੱਥੇ ਲਾ ਦਿੰਦੇ ਡਰਮ ਉਹਦੇ ਪਰ, ਉਰੇ ਕੱਖਾਂ ਵਾਲਾ ਆ ਜੂਗਾ, ਉਰੇ ਕੱਖਾਂ ਜਿਹਾ ਵਾਲਾ, ਕੱਖਾਂ ਵਾਲਾ।
ਹੈ। ਚੱਲ ਇਹਨੇ ਉਹ ਥੱਲੇ ਤਾਂ ਤਾਰ ਲਈ ਦਾਂਗੇ ਇੱਥੋਂ ਹੀ, ਫਿਰ ਡਰਮ ਇੱਧਰ ਲੱਗ ਜਾਣਗੇ।
ਚੱਲ
ਠੀਕ ਹੈ ਨਾ? ਟਰਾਲੀ ਬਾਹਰ ਨਹੀਂ ਕੱਢਣੀ ਪੈਣੀ ਆਪਾਂ ਨੂੰ। ਆਹ ਦੂਆ ਵੀ ਲਾ ਦੇ ਇੱਥੇ ਦਰਵਾਜ਼ੇ, ਆ ਵੀ ਲਾ ਦਰਵਾਜ਼ਾ ਇੱਧਰ ਤੇ,
ਬਸ ਡਰਮ ਇੰਨੇ ਜ਼ਿਆਦਾ ਵੀ ਨਹੀਂ, ਪੰਜੇ ਡਰਮ ਆ, ਪਰ ਬਾਕੀ ਤਾਂ ਟੈਂਕੀਆਂ ਵਿੱਚ ਫਿਰ ਉੱਥੇ ਫੇਰ ਬੈਕ ਲਾ ਦੇ ਇਹਨੂੰ।
ਕੋਈ ਚੱਕਰ ਨਹੀਂ। ਆ ਆ ਵੀ ਤਾਰ ਦਿੰਦੇ ਟੈਂਕੀ, ਇਹ ਕੋਈ ਲੋੜ ਤਾਂ ਹੈ ਨਹੀਂ ਟੈਂਕੀਆਂ ਨੂੰ, ਫਿਰ ਆਪ ਪਿੱਛੇ ਹੀ ਲਾ ਦਿੰਦੇ ਆ।
ਇਹਨਾਂ ਤੇ ਕੀ ਕਰਾਉਣਾ ਹਲੇ? ਨਾ ਨਾ, ਟਰਾਲੀ 'ਚ ਖੜਾ ਰਹਿਣ ਦੇ, ਉੱਕਣੇ ਫੇਰ ਲਾ ਦੇ ਪਿੱਛੇ ਬਸ।
ਮੇਰੀ ਸਲਾਹ ਟੈਂਕ ਫਿਰ ਕੱਢ ਕਢਾਈਏ ਫਿਰ ਕਰਾਂਗੇ। ਮੈਂ ਤੈਨੂੰ ਐਂ ਕਹਿਣਾ, ਉਹ ਪਿੱਛੇ ਦੋ ਟੈਂਕੀਆਂ ਚਿਣ ਕੇ ਨਾ ਮੂਹਰੇ ਟਰਾਲੀ ਲਾ ਦਿੰਦੇ ਆ, ਫਿਰ ਜਦ ਕਦੇ ਕੱਢਣੀ ਪਊਗੀ, ਇਕੱਲਾ ਬੰਦਾ ਵੀ ਹੁੰਦਾ ਕਈ ਵਾਰ, ਹਰਾਸ ਨਹੀਂ ਹੋਊਗਾ ਕਿ ਨਹੀਂ?
ਚੱਕ ਤੇ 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 ਚੱਕ ਤੇ।
ਬਈ ਬਾਕੀ ਡਰਮ ਆਪਣੇ ਗਏ ਵੀ ਆ ਮੈਨੂੰ ਲੱਗਦਾ ਹਨਾ, ਪੰਜ ਛੇ ਕੇ ਰਹਿ ਗਏ ਥੋੜੇ ਥੋੜੇ ਤਾਂ।
ਅੰਕਲ ਕੋਲੇ ਆ। ਇਹਦੇ ਵਿੱਚ ਆ ਦੇਖ ਕਿੰਨੇ ਆਪਾਂ ਦੋ ਲੈਣਾ ਤਿੰਨ ਲੈਣਾ
ਇੱਕ ਆ ਟੈਂਕੀ ਤਾਰ ਲਾ ਥੱਲੇ,
ਤੂੰ ਮਾੜੇ ਉਧਰ ਆਹ ਕੱਟ ਕਰਕੇ ਨਾ ਬਣਾ ਕੇ ਉਧਰ ਦੇਖ ਕੇ ਆ, ਕੋਈ ਡਰਮ ਪਿਆ।
ਉਹ ਤਾਂ ਕੋਈ ਨਹੀਂ ਦੇਖ ਲੂਗਾ।
ਦੇਖ ਲੂੰਗੇ ਹਲੇ ਤਾਂ। ਨਾ ਛੇ ਡਰਮ ਸੱਤ ਡਰਮ ਆ,
ਆਉਂਗੇ। ਚੱਲ
ਚੱਕ ਇਹਨੂੰ ਉੱਥੇ ਕਰਦੀ ਪਿੱਛੇ ਜਿਹਨੂੰ
ਉਹ ਟਾਇਰ ਕੋਲ ਕਰਦੇ।
ਉੱਧਰ ਲੈ ਚੱਲ, ਪਹਿਲਾਂ ਇੱਧਰ ਲੈ ਚੱਲ।
ਚੱਕ
ਇਹ ਵੀ ਜਾਣਗੇ ਅਗਲੇ ਡਰਮੀਆਂ।
ਆ ਖੁੱਲੀ ਰੱਖ ਹੈ।
ਨਾ ਨਾ ਇਹਨਾਂ ਤੇ ਗਿਆ
ਨਾ ਨਾ, ਇਹਨਾਂ ਦਾ ਕੀ, ਇਹਨਾਂ ਦਾ ਵੀ ਬਣਾ ਲਾਂਗੇ ਕਦੇ ਕੁਛ ਨਾ ਕੁਛ, ਪਈ ਚੀਜ਼ ਕੰਮ ਆਈ ਜਾਂਦੀ ਹੈ ਨਾ।
ਬਸ ਗੇਰ ਦੇ।
ਮੈਂ ਚੱਲਦਾ ਵਿੱਚ।
ਤਿੰਨ ਆ ਵੀਰ ਜੀ ਇਹਦੇ ਨਾਲ ਦੀ ਆਪਣੇ ਕੋਲ, ਫਿਰ ਇੱਕ ਕਿੱਥੇ ਆ?
ਕਿਹੜੀ ਇੱਕ ਉਧਰ ਹੋਊਗੀ ਲੱਗੀ ਜੀ।
ਇੱਕ ਉਧਰ ਤਾਂ ਨਹੀਂ ਪਈ ਮਸ਼ੀਨ ਹੈ? ਉਹ ਪਰਲੇ ਪਾਸੇ ਦੇਖ ਕੇ ਆ।
ਕਿੰਨੇ ਢੋਲ ਕਹਿੰਦੇ ਤੁਸੀਂ? ਦੋ, ਚਾਰ, ਛੇ, ਅੱਠ, ਨੌ ਢੋਲ ਹੈ, ਨੌ ਢੋਲ ਹੈ।
ਸੱਤ ਅੱਠ ਆ ਬਾ, ਬਹੁਤ ਆ ਫਿਰ। ਟੱਕਣ ਦੇਖੀ ਜਾਈ ਸਭ ਦੇ ਪੂਰੇ ਹੁਣ।
ਢੱਕਣ ਸਾਰੇ ਦੇ ਪੂਰੇ ਕਰਕੇ ਲਾਏ ਹੋਏ।
ਇਹਨੂੰ ਆਪਾਂ ਉੱਥੇ ਬੈਗ ਲਾ ਦੇਣਾ ਟਰਾਲੀ ਨੂੰ, ਠੀਕ ਹੈ ਨਾ?
ਹਾਂ ਹਾਂ ਹੁਣੇ ਦੁਨੀਆ ਵੀ ਹੁਣੇ ਬੈਕ ਲੱਗਣੀ।
ਨਵੇੜ ਕੇ
ਚੱਲ ਆ ਜਾ ਥੱਲੇ, ਡਾਲਾ ਲਾਈਏ ਇਹਦਾ, ਡਾਲਾ ਲਾਈਏ ਇਹਨੂੰ, ਬੈਕ ਲਾ ਬਸ
ਹੂੰ ਨਾ ਟੈਂਕੀ ਨਹੀਂ ਰੱਖਣੀ ਵਿੱਚ, ਟੈਂਕੀ ਤੇ
ਆ ਆ ਪਿੱਛੇ ਆ ਪਿੱਛੇ ਚੜਾ ਦੀ ਟੈਂਕੀ।
ਟੈਂਕੀ ਚੜਾ।
ਚੜਾ ਦੀ ਵਿੱਚ ਖੜ ਜਾ ਹੁਣ। ਲੈ ਫੜਾ ਫੋਨ, ਇਹਨੂੰ ਵੀ ਚੜਾਓ ਵਿੱਚ ਟੈਂਕੀ, ਬਚਾ ਕੇ ਬਚਾ ਕੇ ਬਚਾ ਕੇ, ਸੱਟ ਨਾ ਖਾ।
ਬਚਾ ਕੇ। ਬਸ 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 ਬਸ, ਆ ਉੱਪਰਲੀ ਲਾਉਣੀ ਹੈ ਪਹਿਲਾਂ। ਆਰਾਮ ਨਾਲ, ਆਰਾਮ ਨਾਲ, ਸੱਟ ਵੱਜੂਗੀ, ਇੰਨਾ ਕਾਹਲਾ ਨਾ ਚੱਲ। ਉਹ ਆਏ ਕਿਉਂ, ਕਿਹੜੇ ਹਿਸਾਬ ਨਾਲ ਖਿੱਚ ਰਿਹਾ ਇਹਨੂੰ ਗੋਗੀ? ਚਲੋ ਇਹਨੂੰ ਲਾ ਦਈਏ ਉੱਥੇ ਬਹਿ ਕੇ ਟਰਾਲੀ ਨੂੰ, ਤੇ ਆਪਣੇ ਡਰਮ ਨਿਕਲ ਕੇ ਬਾਹਰ, ਹੁਣ ਡੀਜ਼ਲ ਆਪਣਾ ਆਉਂਦਾ ਹੋ ਜਾਊਗਾ। ਲਓ ਜੀ ਮਿੱਤਰੋ, ਮਿੱਠੂ ਵਜ਼ੀਰਾਬਾਦੀਆ ਆਪਣੇ ਸਰਹੰਦ ਹੈ ਜੀ ਵੀਰ, ਉਹਨਾਂ ਦੀ ਡੈਕਾਂ ਡੁੱਕਾਂ ਦੀ ਬਹੁਤ ਵਧੀਆ ਨਾ ਕੰਮ ਕਰਦੇ ਨੇ। ਡੈਕਾਂ ਦੇ ਨਾਲ ਨਾਲ ਡਾਊਨ ਸੀਲਿੰਗ ਦਾ ਵੀ ਕੰਮ ਕਰਦੇ ਆ। ਤੇ ਆਪਣੇ ਚਾਚੇ ਉਹਨਾਂ ਦਾ ਟਰੈਕਟਰ ਆਇਆ ਸੀ ਰਿਸ਼ਤੇਦਾਰਾਂ ਦਾ, ਵੈਸੇ ਆਪਣਾ ਹਰਿਆਣੇ ਤੋਂ ਜੀ, ਭਤੀਜੇ ਦਾ ਹੀ ਹੈ। ਤੇ ਇਹ ਟਰੈਕਟਰ ਤੇ ਹੋਣੀ ਹੈ ਡਾਊਨ ਸੀਲਿੰਗ। ਇਹ ਹਰਿਆਣੇ ਤੋਂ ਹੈ ਟਰੈਕਟਰ ਤੇ ਇਹਦੀ ਚੱਲ ਰਹੀ ਹੈ ਡਾਊਨ ਸੀਲਿੰਗ। ਤੇ ਮਿੱਠੂ ਵੀ ਨਾਲ ਆ। ਹੋਰ ਮਿੱਠੂ ਵੀ ਠੀਕ ਹੋ ਜੀ?
ਬਹੁਤ ਵਧੀਆ ਵੀਰੇ, ਐਨ ਓਕੇ।
ਠੀਕ ਹੈ, ਠੀਕ ਹੈ। ਤੇ ਆਹ ਡਾਊਨ ਸੀਲਿੰਗ ਦਾ ਚੱਲ ਰਿਹਾ ਕੰਮ, ਕੀ ਕੀ ਆਪਾਂ ਕੰਮ ਕਰਦੇ ਆ ਮੇਨ?
ਹਾਂਜੀ ਹਾਂਜੀ ਵੀਰੇ।
ਵੈਸੇ ਆਪਣਾ ਮੇਨ ਹੈ ਕੰਮ ਕਾਹਦਾ?
ਵੀਰੇ, ਜਿਹੋ ਜਿਹਾ ਮਰਜ਼ੀ ਸਿਸਟਮ ਹੋਵੇ, ਹੈਵੀ ਤੋਂ ਹੈਵੀ ਸਿਸਟਮ ਲਾ ਦਾਂਗੇ ਆਪਾਂ।
ਹਾਂ, ਘੱਟ ਤੋਂ ਘੱਟ ਵੀ ਸਟਾਰਟਿੰਗ ਹੈ ਪੰਜ ਛੇ ਇੰਚੀ ਤੋਂ ਵੀ
ਬਾ ਵੀਰੇ, ਲੋ ਤੋਂ ਲੋ ਪ੍ਰਾਈਸ ਆਪਣੇ ਕੋਲ, ਹੈਵੀ ਤੋਂ ਹੈਵੀ।
ਲੱਖ ਡੇਢ ਲੱਖ ਕਰਾਓ, ਜਿੰਨਾ ਮਰਜ਼ੀ ਕਰਾ ਲਵੇ ਬੰਦਾ, ਉਹ ਡਿਪੈਂਡ ਆ ਬੰਦੇ ਤੇ ਹਨਾ ਕਿੰਨਾ ਕੁ।
ਉਹ ਅਗਲੇ ਦੀ ਮਰਜ਼ੀ ਹੈ, ਹਾਂਜੀ।
ਹੁਣ ਇਹ ਅੱਜ ਡਾਊਨ ਸੀਲਿੰਗ ਤੇ ਕੰਮ ਕਰਦੇ ਆਪਾਂ, ਇਹਦੀ ਸਟਾਰਟਿੰਗ ਕਿੰਨੇ ਕੁ ਤੋਂ ਹੋ ਜਾਂਦੀ ਹੈ ਡਾਊਨ ਸੀਲਿੰਗ ਦੀ?
ਬਾਕੀ ਕੰਮ ਹੈ। ਹਾਂਜੀ ਹਾਂਜੀ ਵੀਰੇ। ਇਹਦੀ ਵੀਰੇ ਸਟਾਰਟਿੰਗ ਆਪਣੇ ਕੋਲ ਪੰਦਰਾਂ ਹਜ਼ਾਰ ਤੋਂ ਆ।
ਪੰਦਰਾਂ ਕੁ ਹਜ਼ਾਰ ਤੋਂ ਉੱਪਰ ਤੱਕ ਜਿੰਨੀ ਮਰਜ਼ੀ ਫੋਟੋਆਂ ਫੋਟੋਆਂ ਲਾਈਟਾਂ।
ਜੀ, ਜਿਹੜੀ ਆਹ ਵਾਲੀ ਕਰ ਰਹੇ ਹਾਂ ਆਪਾਂ, ਵੀਹ ਹਜ਼ਾਰ ਚ ਕੰਪਲੀਟ ਹੈ।
ਇਹ ਇਹਦੇ ਵਿੱਚ ਲਾਈਟਾਂ ਲੂਟਾਂ ਵੀ ਲੱਗਣੀਆਂ ਜਾਂ ਸਾਰਾ ਲਾਈਟਾਂ ਲੂਟਾਂ ਲਾ ਕੇ ਸਾਰੀ ਇਹ ਇਹ ਇਦਾਂ ਦਾ ਡਿਜ਼ਾਈਨ ਆਊਗਾ ਕੁਛ ਇਹਦਾ।
ਸਾਰਾ ਕੁਝ ਕੰਪਲੀਟ ਕਰਕੇ ਦੇਵਾਂਗੇ, ਲਾਈਟਾਂ ਲਾ ਕੇ।
ਹੁਣ ਇਹਦੇ ਸਕਰੂ ਕਸੇ ਜਾਣੇ ਆ, ਲਾ ਦੋ, ਕੋਈ ਨਹੀਂ, ਚੱਕ ਦੋ ਫੱਟੇ। ਹਾਂ ਵੀ ਅੱਛਾ, ਕਿੰਨੇ ਕੁ ਵਜੇ ਦਾ ਟਾਰਗੇਟ ਆ ਤੁਹਾਡਾ ਵੀ ਕਿੰਨੇ ਕੁ ਵਜੇ
ਟਾਰਗੇਟ ਤਾਂ ਮੈਨੂੰ ਲੱਗਦਾ ਰਾਤ ਦੇ ਗਿਆਰਾਂ ਬਾਰਾਂ ਵੱਜਣਗੇ।
ਵੱਜਣਗੇ ਜੀ?
ਹਾਂ,
ਵੱਜਣਗੇ, ਵੱਜਣਗੇ, ਵੱਜਣਗੇ। ਕਿੰਨੇ ਕੁ ਵਜੇ ਕਹਿੰਦੇ ਕਹਿੰਦੇ ਜਦ ਆਪਾਂ ਸਰਹੰਦ ਤੇ ਵੀ ਪੰਦਰਾਂ ਵੀਹ ਮਿੰਟ ਦਾ ਕੰਮ ਰਹਿ ਗਿਆ ਨਾ ਸਾਰਾ।
ਅੱਧਾ ਘੰਟਾ ਬਸ ਆਏਗਾ ਤਾਂ।
ਚਲੋ ਵੀਰ ਦਾ ਵੈਸੇ ਮਿਹਨਤ ਬੜੀ ਕਰ ਰਿਹਾ ਨਾ, ਕੰਮ ਹੈ ਵੀ ਵੈਸੇ ਜ਼ਿਆਦਾ ਹੈ, ਜੇ ਆਪਾਂ ਕਹੀਏ ਵੀ ਇਕੱਲੇ ਬੰਦੇ ਨੂੰ ਥੋੜਾ ਟਾਈਮ ਤਾਂ ਖਾ ਜਾਂਦੀਆਂ ਚੀਜ਼ਾਂ ਇਹ ਹਨਾ।
ਹਾਂ, ਇਹ ਤਾਂ ਹੈਗਾ।
ਇਹ ਡਾਊਨ ਸੀਲਿੰਗ ਦਾ ਕਿਹਨੂੰ ਕੋ ਜ਼ਿਆਦਾ ਕੀੜਾ ਜਿਹਾ ਉੱਠਿਆ ਵਾ ਤਾਂ ਵੀ ਡਾਊਨ ਸੀਲਿੰਗ ਕਰਾਉਣੀ ਹੈ, ਨਾਲੇ ਆਪੇ ਸਲਾਹ ਦਿੰਦੇ ਆ ਵੀ ਹਾਂ ਇਹ ਚੀਜ਼ਾਂ ਨਹੀਂ ਵਧੀਆ ਨਾ, ਐ ਕਰਦੀਆਂ ਜਿਹਨੇ ਕੰਮ ਕਰਾਉਣਾ ਟਰੈਕਟਰ ਤੇ।
ਇਹ ਹਰਿਆਣੇ ਵਾਲੇ ਨੂੰ। ਉਹ ਹਰਿਆਣੇ ਵਾਲੇ ਨੂੰ ਚੌ ਵੀ ਉਹਨੇ ਟਰੈਕਟਰ ਰਾਤ ਨੂੰ ਛੱਡ ਕੇ ਵੀ ਆਣਾ ਜੀ।
ਅੱਛਾ, ਛੱਡ ਕੇ ਵੀ ਆਉਣਾ ਹੁਣ ਰਾਤ ਨੂੰ। ਤੇ ਟਾਈਮ ਮੈਂ ਕਹਿੰਦਾ ਤਕਰੀਬਨ ਅੱਠ ਤੋਂ ਨੌ ਵਜੇ ਦਾ ਤਾਂ, ਅੱਠ ਵਜੇ ਦਾ ਟਾਈਮ ਹੋ ਗਿਆ,
ਨਾ, ਨੌ ਵੱਜ ਗਏ।
ਨੌ ਵਜੇ, ਅੱਛਾ ਨੌ ਦਾ ਹੋ ਗਿਆ ਟਾਈਮ। ਤੇ ਹਲੇ ਡਾਊਨ ਸੀਲਿੰਗ ਦਾ ਚੱਲਦਾ ਕੰਮ, ਉਹ ਟਰੈਕਟਰ ਤੇ ਲੱਗਣੀ ਹੈ, ਫਿਰ ਟਰੈਕਟਰ ਹਰਿਆਣੇ ਜਾਣਾ ਰਾਤੋਂ ਰਾਤ, ਸਵੇਰੇ ਫੇਰ ਮੁੜ ਕੇ ਆਉਣਾ ਹਨਾ, ਸਵੇਰੇ ਵਾਪਸ ਆਉਣਾ।
ਫਿਰ ਵਾਪਸ ਆਉਣਾ।
ਹਾਂ, ਸੋ ਭਾਈ ਮਿੱਤਰੋ, ਆ ਇਹ ਸੰਪਰਕ ਵੀਰ ਦਾ, ਮਿੱਠੂ ਵਜ਼ੀਰਾਬਾਦੀਆ। ਤੇ ਡੈਕ ਡੁੱਕ ਕਿਸੇ ਵੀਰ ਨੇ ਵੀ ਲਵਾਉਣਾ ਹੈ ਤਾਂ ਲੋਕਲ ਜਿਹੜੇ ਸਰਹੰਦ ਏਰੀਏ ਦੀ ਆਪਣੀ ਵੀਡੀਓ ਦੇਖਦੇ ਤਾਂ ਦੋ ਨੰਬਰ ਨੇ ਜੀ ਸਕਰੀਨ ਤੇ ਚੱਲ ਰਹੇ ਆ। ਸੋ ਭਾਈ ਵੀਰ ਵਧੀਆ ਕੰਮ ਕਰਦਾ, ਮਿਹਨਤ ਚੰਗੀ ਕਰਦਾ। ਤੇ ਆ ਮਤਲਬ ਸਾਹਮਣੇ ਸ਼ਿਵ ਸ਼ਕਤੀ ਹੈ ਜੀ, ਉਹ ਦੇਖੋ ਸਾਹਮਣੇ ਸ਼ਿਵ ਸ਼ਕਤੀ ਆ ਗਿਆ ਉਧਰ। ਸ਼ਿਵ ਸ਼ਕਤੀ ਦੇ ਸਾਹਮਣੇ ਆ ਦਵਾਈਆਂ ਦੀ ਹੈ ਫਾਰਮੇਸੀ ਦੀ ਦੁਕਾਨ ਹੈਗੀ, ਤੇ ਕੋਲ ਇੱਕ ਹਰਸ਼ ਹੇਅਰ ਸਲੂਨ ਆ, ਤੇ ਆ ਵੀਰ ਦਾ ਸ਼ਾਪ ਹੈ ਇੱਥੇ ਮਿੱਠੂ ਵਜ਼ੀਰਾਬਾਦੀ। ਸੋ ਕਿਸੇ ਵੀ ਸੱਜਣ ਵੀਰ ਨੇ ਲਵਾਉਣਾ ਤਾਂ ਵਧੀਆ ਠੀਕ ਹੈ, ਰੀਜ਼ਨੇਬਲ ਪ੍ਰਾਈਸ ਹੈ ਵੀਰ ਦੇ। ਆਈ ਨਹੀਂ ਅਮਨ ਮਿੱਤਾ ਜਾਂ ਵੀ ਬਹੁਤ ਜ਼ਿਆਦਾ ਹੀ ਪੈਸੇ ਹੈ ਨਾ ਵੀ, ਮਤਲਬ ਠੀਕ ਰਹਿੰਦਾ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਸੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।